ਗੁਰਬਾਣੀ ਇੰਨੀ ਮਹਾਨ ਹੈ, ਤੁਸੀਂ ਆਪਾਂ ਕਦਰ ਨਹੀਂ ਕਰਦੇ ਸਮਝ ਲੋਕ। ਗੁਰੂ ਕੇ ਪੁੱਤ ਨੇ ਮਿੱਟੀ ਮੁਸਲਮਾਨ ਦੀ ਥਾਂ ਤੇ ਮਿੱਟੀ ਬੇਈਮਾਨ ਕਿਹਾ ਤੇ ਸਤਵੇਂ ਪਾਤਸ਼ਾਹ ਨੇ ਆਪਣੇ ਪੁੱਤ ਨੂੰ ਮੱਥੇ ਨਹੀਂ ਲਾਇਆ। ਔਰ ਗੱਲ ਇੱਥੇ ਨਹੀਂ ਮੁੱਕੀ, ਅੱਜ ਤੱਕ ਵੀ ਜਦੋਂ ਆਪਾਂ ਅੰਮ੍ਰਿਤ ਛਕਦੇ, ਪੰਜ ਪਿਆਰੇ ਕਹਿੰਦੇ ਰਾਮ ਰਾਈਆਂ ਨਾਲ ਨਹੀਂ ਵਰਤਣਾ। ਸਦੀਆਂ ਲੰਘ ਗਈਆਂ ਪਰ ਅਜੇ ਵੀ ਰਾਮ ਰਾਏ ਦੀ ਗੱਲ ਸਾਨੂੰ ਚੁੱਭਦੀ ਹੈ, ਰਾਮ ਰਾਈਆਂ ਨਾਲ ਨਹੀਂ ਵਰਤਣਾ। ਜਦੋਂ ਗੁਰਮੁਖੋ ਉਹਨੇ ਬਾਣੀ ਦੀ ਬੇਪਤੀ ਕੀਤੀ, ਗੁਰੂ ਕੇ ਸਿੰਘ ਗਏ, ਔਰ ਕਿਉਂਕਿ ਸਰਕਾਰ ਉਹਨਾਂ ਦੀ ਮਦਦ ਕਰਦੀ ਹੈ, ਉਲਟਾ ਚੋਰ ਕੋਤਵਾਲ ਕੋ ਡਾਂਟੇ, ਸਾਢੇ ਤੇਰਾਂ ਸਿੰਘ ਸ਼ਹੀਦ ਹੋ ਗਏ ਅਠੱਤਰ ਦੀ ਵਿਸਾਖੀ ਨੂੰ। ਤੇ ਜਿਵੇਂ ਬਲਦੀ ਤੇ ਆਪਾਂ ਕਹਿੰਦੇ ਅੱਗ ਬੁਝਦੀ ਤੇ ਮਾੜਾ ਜਿਹਾ ਭੋਰਾ ਕੁ ਪੈਟਰੋਲ ਪਾ ਦਿਓ ਜਾਂ ਮਿੱਟੀ ਦਾ ਤੇਲ ਪਾ ਦਿਓ। ਇਹਦੇ ਨਾਲ ਇੱਕ ਪਲੱਸ ਗੱਲ ਇਹ ਹੋਈ, ਪੁਆੜੇ ਦੀ ਜੜ ਲਾਲਾ ਜਗਤ ਨਰੈਣ ਜਿਹੜਾ ਸੰਤਾਲੀ ਤੋਂ ਪਹਿਲਾਂ ਲਾਹੌਰ ਅਖਬਾਰ ਕੱਢਦਾ ਸੀ, ਉਹ ਜਲੰਧਰ ਆ ਗਿਆ। ਉਹਦਾ ਅਖਬਾਰ ਛਪਦਾ ਸੀ ਹਿੰਦ ਸਮਾਚਾਰ, ਪੰਜਾਬ ਕੇਸਰੀ। ਹੁਣ ਉਹਨੇ ਜਗ ਬਾਣੀ ਵੀ ਕੱਢੀ ਹੈ। ਉਹਨੇ ਆਪਣੇ ਅਖਬਾਰ 'ਚ ਲਿਖਿਆ, ਗੁਰੂ ਗੋਬਿੰਦ ਸਿੰਘ ਸ਼ੌਕੀਨ ਬੜਾ ਸੀ। ਇਹ ਗੱਲ ਸੰਤ ਜਰਨੈਲ ਸਿੰਘ ਨੇ ਦੇਖੀ ਤੇ ਗੁਰੂ ਕਾ ਸਿੱਖ ਬਰਦਾਸ਼ਤ ਕਿਵੇਂ ਕਰੇ। ਇਹਦੇ ਨਾਲ ਇੱਕ ਪਲੱਸ ਗੱਲ ਹੋਰ ਹੈ ਗੁਰਮੁਖ, ਕਿਸੇ ਨੂੰ ਕੋਈ ਪਤਾ ਨਹੀਂ ਵੀ ਵਾਹਿਗੁਰੂ ਨੇ ਕਿਹਦੇ ਤੋਂ ਕਿੱਡੀ ਵੱਡੀ ਸੇਵਾ ਲੈਣੀ, ਕੋਈ ਬੰਦਾ ਨਹੀਂ ਜਾਣਦਾ। ਜਿਹਨੂੰ ਕੋਈ ਨਾ ਪੁੱਛਦਾ, ਪਤਾ ਨਹੀਂ ਵਾਹਿਗੁਰੂ ਕਿਹਦੇ ਦੇ ਸਿਰ ਤੇ ਹੱਥ ਰੱਖਦੇ ਤੇ ਉਹਦੀ ਦੁਨੀਆ ਪੂਜਾ ਕਰਨ ਲੱਗ ਪਏ। ਜਦੋਂ ਲਾਲੇ ਜਗਤ ਨਰੈਣ ਦੀ ਇਹ ਗੱਲ ਸੁਣੀ ਨਾ, ਤੇ ਮੈਂ ਜੋ ਸੁਣਾ ਰਿਹਾ ਇਹ ਮੈਂ ਸਾਰਾ ਕੁਝ ਆਪਣੀ ਅੱਖੀਂ ਵੇਖਿਆ ਹੈ। ਮੁਕਤਸਰ ਦੇ ਲਾਗੇ ਇੱਕ ਪਿੰਡ ਧਗਾਣਾ ਹੈ, ਉੱਥੋਂ ਦਾ ਇੱਕ ਗੱਭਰੂ ਬਹੁਤ ਸੋਹਣਾ, ਪਰ ਆਤਮਾ ਮਾੜੀ ਮਾੜੀ ਪੈ ਗਈ। ਨਾਲੇ ਉਹ ਬੀੜਾ ਲਾਉਂਦਾ ਸੀ, ਨਾਲੇ ਨਸਵਾਰ ਲੈਂਦਾ ਸੀ, ਨਾਲੇ ਉਹ ਅਫੀਮ ਵੇਚਦਾ ਸੀ ਤੇ ਉਹਦੇ ਕੋਲ ਪਿਸਤੌਲ ਸੀ। ਸੰਤ ਕਰਤਾਰ ਸਿੰਘ ਉੱਥੇ ਕਥਾ ਕਰਨ ਗਏ, ਅਸੀਂ ਨਾਲ ਸਾਂ ਤੇ ਮੈਂ ਸੰਤਾਂ ਦੇ ਕੋਲ ਬੈਠਾ ਸਾਂ। ਰਾਤ ਦੇ ਦਸ ਵਜੇ ਦੇ ਕਰੀਬ ਆਇਆ ਤੇ ਕਹਿਣ ਲੱਗਾ, ਸੰਤ ਜੀ ਮੈਨੂੰ ਆਪਣੇ ਨਾਲ ਲਾ ਲਓ। ਸੰਤ ਕਹਿੰਦੇ ਵੀ ਗੁਰਮੁਖਾ ਸਾਡੇ ਨਾਲ ਰਲਣ ਦਾ ਤਰੀਕਾ ਅੰਮ੍ਰਿਤ ਛਕ। ਕਹਿਣ ਲੱਗਾ ਜੀ ਛਕੋ। ਤੇ ਕਹਿੰਦੇ ਗੁਰਮੁਖਾ ਅਸੀਂ ਸਵੇਰੇ ਗੰਗਾ ਨਗਰ ਜਾਣਾ ਤੇ ਉੱਥੇ ਆ ਜਾਈਂ। ਸਾਡੇ ਜਾਣ ਤੋਂ ਪਹਿਲਾਂ ਉਹ ਗੰਗਾ ਨਗਰ ਪਹੁੰਚਿਆ ਹੋਇਆ ਸੀ। ਉਹਨੇ ਅੰਮ੍ਰਿਤ ਛਕ ਲਿਆ। ਗੁਰਮੁਖੋ ਵੇਖੋ ਰੱਬ ਦੇ ਰੰਗ, ਜਿਹੜਾ ਕਦੇ ਬੀੜਾ ਲਾਉਂਦਾ ਸੀ, ਜਿਹੜਾ ਕਦੇ ਨਸਵਾਰ ਲੈਂਦਾ ਸੀ, ਉਹ ਗੁਰੂ ਰਾਮਦਾਸ ਦੇ ਸਰੋਵਰ ਦੇ ਵਿੱਚ ਦਸ ਵਜੇ ਤੋਂ ਲੈ ਕੇ ਤੜਕੇ ਚਾਰ ਵਜੇ ਤੱਕ ਛੇ ਘੰਟੇ ਗੁਰਮੁਖੋ ਖਲੋ ਕੇ ਬਾਣੀ ਪੜ੍ਹਦਾ। ਇਹ ਰੱਬ ਦੇ ਰੰਗ ਨੇ ਨਾ। ਮੈਂ ਜੋ ਸੁਣਾ ਕਹਿ ਰਿਹਾ ਬਿਲਕੁਲ ਅੱਖੀਂ ਵੇਖਿਆ। ਜਦੋਂ ਲਾਲੇ ਦੀ ਇਹ ਗੱਲ ਚੱਲੀ ਨਾ, ਉਹ ਸਿੰਘ ਕਹਿਣ ਲੱਗਾ, ਸੰਤ ਜੀ ਇਹ ਥੋੜੀ ਜਿਹੀ ਸੇਵਾ ਮੈਨੂੰ ਦੇ ਦਿਓ, ਵੇਖਿਆ ਜੇ ਪਟਾਕੇ ਕਿਵੇਂ ਪੈਂਦੇ। ਉਹ ਚੁਸਤ ਬੜਾ ਸੀ, ਬਹੁਤ ਓਵਰ ਐਕਟਿਵ। ਸੰਤ ਕਹਿਣ ਲੱਗੇ ਕਿਵੇਂ? ਕਹਿੰਦਾ ਸੰਤ ਜੀ ਬਸ ਰਾਤੋਂ ਰਾਤ ਦੀ ਖੇਚਲ ਹੈ, ਪਰ ਮੈਂ ਥੋੜੀ ਜਿਹੀ ਬੇਨਤੀ ਕਰਦਾ ਵੀ ਆਪਣੇ ਪਰਿਵਾਰ ਦਾ ਵੀ ਇੱਕ ਅੱਧਾ ਕੋਈ ਮੈਂਬਰ ਦੇ ਦਿਓ, ਤੁਹਾਨੂੰ ਪਤਾ ਲੱਗੇ ਵੀ ਆਪਣੇ ਜੀ ਕਿਵੇਂ ਤੁਰੀਦੇ ਨੇ। ਕਹਿਣ ਲੱਗੇ ਕਿਹੜਾ ਚਾਹੀਦਾ ਹੈ? ਭਾਈ ਜਸਵੀਰ ਸਿੰਘ ਜਿਹੜੇ ਆਪਣੇ ਜਥੇਦਾਰ ਬਣੇ ਅਕਾਲ ਤਖਤ ਸਾਹਿਬ ਦੇ, ਇਹ ਸੰਤ ਬਾਬਾ ਜਰਨੈਲ ਸਿੰਘ ਦੇ ਸਕੇ ਭਤੀਜੇ ਨੇ। ਇਹਨਾਂ ਦਾ ਭਰਾ ਸੀ ਭਾਈ ਸਵਰਨ ਸਿੰਘ। ਕਹਿਣ ਲੱਗੇ ਇਹ ਦੇ ਦਿਓ, ਕਹਿਣ ਲੱਗੇ ਲੈ ਜਾ। ਔਰ ਗੁਰਮੁਖੋ ਅਗਲੇ ਦਿਨ ਉਸ Bhai Dalbir Singh ਦੇ ਭਾਈ ਸਵਰਨ ਸਿੰਘ ਨੇ ਲਾਲੇ ਜਗਤ ਨਰੈਣ ਦੇ ਪਟਾਕੇ ਪਾ ਦਿੱਤੇ। ਇਹ ਵੀ ਕਰਨ ਦੇ ਇੱਕ ਨਰਕਧਾਰੀ ਦੀ ਉਹ ਕੋਝੀ ਕਰਤੂਤ, ਇੱਕ ਇਹ ਲਾਲੇ ਜਗਤ ਨਰੈਣ ਦਾ ਮਾੜਾ ਕੰਮ। ਸਰਕਾਰ ਨੇ ਇਹ ਤਹੱਈਆ ਕਰ ਲਿਆ ਵੀ ਅਸੀਂ ਇਹਨਾਂ ਟਕਸਾਲ ਨੂੰ ਖਤਮ ਹੀ ਕਰ ਦੇਣਾ।
ਸੰਤ ਬਾਬਾ ਜਰਨੈਲ ਸਿੰਘ ਬੰਬੇ ਗਏ, ਉੱਥੇ ਘੇਰਾ ਪਿਆ ਤੇ ਸਤਿਕਾਰਯੋਗ ਭਾਈ ਗੁਰਬਚਨ ਸਿੰਘ ਜੀ ਮਾਣੋਚਾਲ, ਉਹ ਬਾਬਾ ਜਰਨੈਲ ਸਿੰਘ ਦੇ ਬਿਲਕੁਲ ਬਰਾਬਰ ਦੇ ਕੱਦ ਕਾਠ ਦੇ ਸਨ, ਬੜਾ ਸਰੀਰ ਸੀ ਉਹਦਾ ਗੁਰਮੁਖ ਪਿਆਰੇ ਦਾ ਤੇ ਕਣਕ ਵੰਨਾ ਰੰਗ। ਉਹ ਕਹਿਣ ਲੱਗਾ, ਸੰਤ ਜੀ ਮੈਂ ਇੱਕ ਜੁਗਤੀ ਦੱਸਾਂ? ਕਹਿੰਦੇ ਦੱਸ ਭਾਈ। ਕਹਿੰਦਾ ਜੀ ਮੈਨੂੰ ਇੱਥੇ ਪਾ ਜਾਓ, ਤੁਸੀਂ ਚਲੇ ਜਾਓਗੇ, ਇਹਨਾਂ ਨੂੰ ਕਿਹੜਾ ਪਤਾ ਚੱਲਣਾ। ਸੰਤਾਂ ਦੇ ਆਸਣ ਤੇ ਭਾਈ ਗੁਰਬਚਨ ਸਿੰਘ ਮਾਣੂਚਾਲ ਜੀ ਬਿਰਾਜ ਗਏ। ਸਿੰਘ ਪਹਿਲਾਂ ਤਰ੍ਹਾਂ ਪੱਖਾ ਝੱਲਣ ਲੱਗ ਪਏ, ਬਾਹਰ ਜੋੜਾ ਪਿਆ ਸੀ ਤੇ ਸੰਤ ਜੀ ਅੰਮ੍ਰਿਤਸਰ ਆ ਗਏ ਤੇ ਉਹ ਉੱਥੇ ਲੱਭਣ। ਉਪਰੰਤ ਉਹਨਾਂ ਨੇ ਹਰਿਆਣੇ ਦੇ ਵਿੱਚ ਚੰਦੋ ਕਲਾਂ ਗੁਰਬਾਣੀ ਦੀਆਂ ਪੋਥੀਆਂ ਤੇ ਗੁੜਕੇ ਤੇ ਦੋ ਬੱਸਾਂ ਨੂੰ ਅੱਗ ਲਾ ਦਿੱਤੀ। ਮੈਂ ਜਿਵੇਂ ਲਫ਼ਜ਼ ਕਿਹਾ ਬਲਦੀ ਤੇ ਤੇਲ, ਇੱਥੇ ਨਹੀਂ ਗੱਲ ਬਣੀ। ਮੁੜ ਕੇ ਬਾਬਾ ਠਾਰਾ ਸਿੰਘ ਤੇ ਭਾਈ ਅਮਰੀਕ ਸਿੰਘ ਨੂੰ ਫੜ ਲਿਆ ਤੇ ਸੰਤਾਂ ਦੇ ਮਨ ਵਿੱਚ ਖਦਸ਼ਾ ਸੀ ਕਿ ਸ਼ਾਇਦ ਕਿਤੇ ਇਹਨਾਂ ਨੂੰ ਝੂਠਾ ਮੁਕਾਬਲਾ ਬਾਅਦ ਖਤਮ ਨਾ ਕਰ ਦੇਣ। ਮੋਰਚਾ ਆਰੰਭ ਹੋ ਗਿਆ ਔਰ ਉਸ ਮੋਰਚੇ 'ਚ ਮੇਰੇ ਪਿੰਡ ਦੀ ਮੇਰੀ ਉਹ ਚਾਚੀ ਲੱਗਦੀ ਸੀ, ਸਾਰਿਆਂ ਤੋਂ ਪਹਿਲਾਂ ਪੰਜੀਆਂ ਦਾ ਜਥਾ ਲੈ ਕੇ ਉਹ ਗ੍ਰਿਫਤਾਰ ਹੋਈ। ਮੁੜ ਕੇ ਜਗਦੇਵ ਸਿੰਘ ਤਲਵੰਡੀ, ਜਿਨ੍ਹਾਂ ਨੇ ਅਨੰਦਪੁਰ ਦੇ ਮਤੇ ਵਾਸਤੇ ਦਿੱਲੀ ਮੋਰਚਾ ਲਾਇਆ ਸੀ, ਉਹ ਵੀ ਇੱਥੇ ਆ ਗਏ। ਗੁਰੂ ਕੀਆਂ ਸੰਗਤਾਂ ਦਾ ਧੰਨਵਾਦ, ਨਾ ਤੁਸੀਂ ਮਾਇਆ ਵੱਲੋਂ ਕਸਰ ਛੱਡੀ ਤੇ ਨਾ ਕੁਰਬਾਨੀਆਂ ਵੱਲੋਂ। ਲੱਖਾਂ ਦੀ ਗਿਣਤੀ ਵਿੱਚ ਕੁਰਬਾਨੀਆਂ ਹੋਈਆਂ ਤੇ ਜਿਵੇਂ ਜਿਵੇਂ ਇਹ ਮੋਰਚੇ ਚੜ੍ਹਦਾ ਹੈ ਨਾ, ਆਪਣੀ ਚੜ੍ਹਦੀ ਕਲਾ ਹੋਈ ਜਾਂਦੀ ਤੇ ਇੰਦਰਾ ਤੋਂ ਬਰਦਾਸ਼ਤ ਨਹੀਂ ਹੁੰਦਾ। ਇੰਦਰਾ ਤੋਂ ਬਰਦਾਸ਼ਤ ਕਿਉਂ ਨਹੀਂ ਹੁੰਦਾ, ਇਹਦਾ ਕੀ ਕਾਰਨ ਹੈ? ਜਦੋਂ ਤਿੰਨ ਸੌ ਸਾਲਾਂ ਨਗਰ ਕੀਰਤਨ ਇਹ ਸਮਾਗਮ ਹੋਇਆ ਨਾ, ਮਾਫ ਕਰਨਾ, ਤਿੰਨ ਸੌ ਸਾਲੇ ਦਾ, ਤੇ ਉਦੋਂ ਦਿੱਲੀ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ। ਸੰਤ ਬਾਬਾ ਕਰਤਾਰ ਸਿੰਘ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤਾਬਿਆ ਸਨ। ਸਾਡੇ ਇੱਕ ਬੰਦੇ ਨੇ ਆਖਿਆ ਵੀ ਵੇਖੋ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਰੰਗ, ਕਦੇ ਦਿੱਲੀ ਦੇ ਤਖਤ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕੀਤਾ ਤੇ ਅੱਜ ਦਿੱਲੀ ਦਾ ਤਖਤ ਮੱਥਾ ਟੇਕਣ ਆਇਆ। ਇੰਦਰਾ ਆਈ ਸੀ ਉਦੋਂ। ਸੰਤ ਬਾਬਾ ਕਰਤਾਰ ਸਿੰਘ ਦਾ ਸੁਭਾਅ ਬੜਾ ਜੁਰਤ ਵਾਲਾ ਸੀ। ਕਹਿਣ ਲੱਗੇ, ਸੈਕਟਰੀ ਸਾਹਿਬ ਮੈਨੂੰ ਵੀ ਦੋ ਮਿੰਟ ਦਿਓ। ਸੰਤਾਂ ਨੂੰ ਉਹਨਾਂ ਪੰਜੀ ਮਿੰਟ ਦਿੱਤੇ ਤੇ ਸੰਤਾਂ ਨੇ ਆਪਣੇ ਖਾੜਕੂ ਸੁਭਾਅ ਮੁਤਾਬਕ ਕਹਿਣ ਲੱਗੇ, ਭਾਈ ਸਾਹਿਬ ਥੋੜ੍ਹੀ ਜਿਹੀ ਗੱਲ ਵਿਚਾਰ ਕੇ ਕਰੋ, ਜੇ ਅੱਜ ਦਿੱਲੀ ਦਾ ਤਖਤ ਮੱਥਾ ਟੇਕਣ ਲਈ ਆਇਆ, ਦਿੱਲੀ ਦਾ ਤਖਤ ਦਿੱਤਾ ਕਿਹਨੇ? ਇਹ ਦਿੱਲੀ ਦਾ ਤਖਤ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦਿੱਤਾ, ਆਪਣਾ ਸੀਸ ਕਟਾ ਕੇ, ਆਪਣੇ ਸਿੰਘ ਸ਼ਹੀਦ ਕਰਾ ਕੇ। ਜੇ ਗੁਰੂ ਤੇਗ ਬਹਾਦਰ ਕੁਰਬਾਨੀ ਨਾ ਦਿੰਦੇ, ਇਹ ਗੁਰਦੁਆਰੇ ਇਹ ਮੰਦਰ ਨਹੀਂ ਸਨ ਲੱਭਣੇ, ਨਾ ਇਹ ਗਾਇਤਰੀ ਮੰਤਰ ਹੋਣਾ ਸੀ, ਥਾਂ ਥਾਂ ਤੇ ਬਾਂਗਾਂ ਹੋਣੀਆਂ ਸਨ। ਜੇ ਦਿੱਲੀ ਦਾ ਤਖਤ ਆਇਆ ਤੇ ਉਹਨੇ ਆਪਣਾ ਫਰਜ਼ ਅਦਾ ਕੀਤਾ, ਕੋਈ ਅਹਿਸਾਨ ਨਹੀਂ ਕੀਤਾ। ਤੇ ਇੰਦਰਾ ਨੂੰ ਇਹ ਗੱਲ ਰੜਕ ਗਈ ਵੀ ਮੈਂ ਸਬਕ ਸਿਖਾਉਣਾ ਹੈ। ਇਹ ਗੱਲ ਵੀ ਉਸ ਦੇ ਅੰਦਰ ਸੀ ਔਰ ਉਹ ਮੌਕਾ ਭਾਲਦੀ ਸੀ ਕਿ ਮੈਂ ਕਿਸ ਤਰ੍ਹਾਂ ਇਹਨਾਂ ਨਾਲ ਦੋ ਹੱਥ ਕਰਕੇ ਇਹਨੂੰ ਸਬਕ ਸਿਖਾਵਾਂ। ਤੇ ਦੂਜੀ ਮੈਂ ਹੁਣੇ ਗੱਲ ਕੀਤੀ ਵੀ ਜਦੋਂ ਐਮਰਜੈਂਸੀ ਲੱਗੀ, ਆਪਣੇ ਸਿੱਖ ਪੰਥ ਨੇ ਮੋਰਚਾ ਲਾਇਆ, ਇਸ ਗੱਲ ਦੀ ਵੀ ਉਹਨੂੰ ਰੜਕ ਸੀ। ਇਸ ਕਾਰਨ ਕਰਕੇ ਉਹ ਚੌਂ ਪਾਸਿਓਂ ਆਪਣਾ ਘੇਰਾ ਟਾਈਟ ਕਰੀ ਜਾਂਦੀ ਹੈ। ਤੇ ਬੰਗਲਾਦੇਸ਼ ਜਦੋਂ ਪਾਕਿਸਤਾਨ ਦੇ ਨਾਲੋਂ ਅਲੱਗਾ ਹੋਇਆ, ਉਦੋਂ ਇਹ ਗੁਰੂ ਕਾ ਲਾਲ ਖਜਾਲੇ ਦਾ ਰਹਿਣ ਵਾਲਾ ਭਾਈ ਸ਼ਬੇਗ ਸਿੰਘ, ਜਿਹਨੇ ਇਹ ਮਹਾਨ ਕੁਰਬਾਨੀ ਕੀਤੀ, ਸਰਕਾਰ ਨੇ ਉਹਦੀ ਕਦਰ ਨਹੀਂ ਕੀਤੀ।
ਹਰ ਬੰਦੇ ਦੇ ਅੰਦਰ ਸਤਿਕਾਰ ਤੇ ਮਾਣ ਦੀ ਭੁੱਖ ਹੁੰਦੀ ਹੈ, ਤੇ ਜਿਹਨੇ ਕੁਝ ਕੀਤਾ ਵੀ ਉਹ ਤਾਂ ਚਾਹੁੰਦਾ ਚਾਹੁੰਦਾ ਨਾ। ਜਦੋਂ ਉਹਨਾਂ ਨੇ ਸਤਿਕਾਰ ਨਹੀਂ ਕੀਤਾ ਤੇ ਇਸ ਗੱਲ ਦਾ ਗਿਲਾ ਜਨਰਲ ਸ਼ਬੇਗ ਸਿੰਘ ਦੇ ਅੰਦਰ ਵੀ ਸੀ। ਉਹ ਵੀ ਸੰਤਾਂ ਕੋਲ ਆਇਆ ਤੇ ਸੰਤਾਂ ਨੂੰ ਕਹਿਣ ਲੱਗਾ, ਜੀ ਮੇਰਾ ਜੀਵਨ ਇਹ ਗੁਰੂ ਸੰਗਤ ਦੇ ਲੇਖੇ ਤੇ ਮੈਂ ਚਾਹੁੰਦਾ ਵੀ ਮੈਂ ਆਪਣੇ ਸਰੀਰ ਨੂੰ ਸਫਲਾ ਕਰ ਲਵਾਂ। ਉਹ ਗੁਰਮੁਖ ਉਹ ਸਿੰਘਾਂ ਨੂੰ ਹਰ ਤਰ੍ਹਾਂ ਦੀ ਕੋਚਿੰਗ ਦਿੰਦੇ, ਟ੍ਰੇਨਿੰਗ ਦਿੰਦੇ। ਇਸ ਤਰ੍ਹਾਂ ਗੁਰਮੁਖ ਇਹ ਮੋਰਚੇ ਦਾ ਚੱਲਦਾ ਰਿਹਾ। ਸਰਕਾਰ ਨੇ ਜਿਹੜਾ ਇਹ ਘੇਰਾ ਸੀ ਟਾਈਟ ਕੀਤਾ ਔਰ ਇੱਕ ਜੂਨ ਨੂੰ ਜਿਹੜੇ ਸਾਡੇ ਬੱਬਰ ਭਰਾ ਨੇ ਉਹਨਾਂ ਦੇ ਵਿੱਚੋਂ Bhai Mahnga ਸਿੰਘ ਬਾਬੇ ਅਟਲ ਵਾਲੇ ਵਾਲੇ ਉੱਚੇ ਥਾਂ ਤੇ ਗੁਰਮੁਖ ਸ਼ਹੀਦ ਹੋਇਆ ਔਰ ਦਸ ਸਿੰਘ ਹੋਰ ਵੀ ਸ਼ਹੀਦ ਹੋਏ, ਪਰ ਉਹਨਾਂ ਦਾ ਵੇਰਵਾ ਮਿਲਦਾ ਨਹੀਂ। ਔਰ ਮੈਨੂੰ ਉਚੇਚੇ ਤੌਰ ਤੇ ਸੰਤਾਂ ਨੇ ਲੋਈ ਦੇ ਕੇ ਭੇਜਿਆ ਵੀ ਗਿਆਨੀ ਜੀ ਨਾਲੇ ਉਹਨਾਂ ਤੇ ਲੋਈ ਪਾਓ ਭਾਈ ਮਹਿੰਗਾ ਸਿੰਘ ਦੇ, ਤੇ ਨਾਲੇ ਤੁਸੀਂ ਅਰਦਾਸ ਕਰਕੇ ਆਉਣੀ। ਜਿਹੜਾ ਮੰਜੀ ਸਾਹਿਬ ਦੇ ਇਸ ਪਾਸੇ ਥੜਾ ਬਣਿਆ, ਤੁਸੀਂ ਉੱਥੇ ਬਹੁਤ ਘੱਟ ਜਾਂਦੇ ਹੋ, ਇਹ ਆਮ ਲੋਕਾਂ ਨੂੰ ਬਹੁਤ ਘੱਟ ਪਤਾ ਹੈ। ਉਹਦਾ ਥੜਾ ਬਣਿਆ ਨਾ, ਉਹ ਬੜਾ ਇਤਿਹਾਸਕ ਹੈ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ, ਜਦੋਂ ਬਾਬਾ ਦੀਪ ਸਿੰਘ ਸ਼ਹੀਦ ਹੋਏ ਸਨ, ਉਦੋਂ ਜਿੰਨੇ ਵੀ ਸਿੰਘ ਆਪਣੇ ਸ਼ਹੀਦ ਹੋਏ ਸਨ ਉਹਨਾਂ ਦਾ ਉਸ ਥਾਂ ਤੇ ਸਤਿਕਾਰ ਕੀਤਾ ਗਿਆ। ਇਸ ਕਾਰਨ ਕਰਕੇ ਉਹ ਥੜਾ ਬਣਾਇਆ ਵੀ ਉੱਥੇ ਕੋਈ ਪੈਰ ਨਾ ਰੱਖੇ, ਔਰ ਉਹ ਥੜੇ ਦੇ ਉੱਪਰ ਭਾਈ ਮਹਿੰਗਾ ਸਿੰਘ ਦਾ ਇੱਕ ਤਰੀਕ ਨੂੰ ਸੰਸਕਾਰ ਹੋਇਆ। ਮੇਰੀ Amrit Sanchar ਦੀ ਡਿਊਟੀ ਸੀ। ਮੈਂ ਤਿੰਨ ਤਰੀਕ ਨੂੰ ਅਸੀਂ ਸੰਗਰੂਰ ਵਾਲੇ ਪਾਸੇ ਅੰਮ੍ਰਿਤ ਛਕਾਉਣ ਜਾਣਾ ਸੀ ਤੇ ਮੇਰਾ ਇੱਕ ਸਾਥੀ ਕਹਿਣ ਲੱਗਾ, ਗਿਆਨੀ ਜੀ ਆਪਣੇ ਕੋਲ ਕਿਰਪਾਨਾਂ ਕਛਹਿਰੇ ਘੜ ਨੇ, ਆਪਾਂ ਉੱਥੋਂ ਅਕਾਲ ਤਖਤ ਤੋਂ ਲੈ ਲਾਂਗੇ। ਅਸੀਂ ਗੁਰੂ ਰਾਮਦਾਸ ਸਰਾਂ ਅੱਗੇ ਗੱਡੀ ਨੂੰ ਖਿਲਾਰਿਆ ਤੇ ਨਾਲ ਦੇ ਸਾਥੀਆਂ ਨੂੰ ਬੇਨਤੀ ਕੀਤੀ, ਪੰਜ ਪਿਆਰੇ ਸਾਹਿਬਾਨ ਤੁਸੀਂ ਇਸ਼ਨਾਨ ਕਰ ਲਓ, ਅਸੀਂ ਉਹ ਸਮਾਨ ਲਾਈਏ। ਜਦੋਂ ਗੁਰਮੁਖੋ ਅਸੀਂ ਲਾਚੀ ਬੇਰੀ, ਜਿਹੜੀ ਲਾਚੀ ਬੇਰੀ ਹੈ ਨਾ, ਜਿਵੇਂ ਆ ਕੈਮਰਾ ਹੈ, ਇੰਨਾ ਕੁ ਗਾਂਹ ਹੋਏ ਤੇ ਮੇਰੇ ਸਾਥੀ ਦੇ ਗੁਰਪ੍ਰੀਤ ਇਸ ਪਾਸੇ ਤੋਂ ਗੋਲੀ ਵੱਜੀ ਤਿੰਨ ਤਰੀਕ ਨੂੰ, ਉਹ ਢਹਿ ਢੇਰੀ ਹੋ ਗਿਆ। ਮੈਂ ਖੁਦ ਘਬਰਾ ਗਿਆ। ਜਿੱਥੇ ਆਪਾਂ ਟੂਟੀ ਤੇ ਹੱਥ ਧੋਣੇ ਆ ਨਾ, ਇਸ ਥਾਂ ਤੇ ਮੈਂ ਖਲੋ ਗਿਆ। ਮੇਰੇ ਮਨ 'ਚ ਵਿਚਾਰ ਆਈ ਵੀ ਮਨਾ ਹੁਣ ਮੌਤ ਤਾਂ ਬਿਲਕੁਲ ਆ ਗਈ, ਤੇ ਜੇ ਦਰਬਾਰ ਸਾਹਿਬ ਜਾਂਦਿਆਂ ਮੌਤ ਆ ਜਾਏ ਤੇ ਮੇਰੀ ਸੁਰਤਾ ਉਸ ਪਾਸੇ ਰਹੇਗੀ ਤੇ ਟਿਕਾਣੇ ਚਲਾ ਜਾਵਾਂਗਾ। ਬਿਲਕੁਲ ਸ਼ਾਂਤ ਵਾਤਾਵਰਨ ਸੀ। ਅੰਦਰ ਜਾ ਕੇ ਮੱਥਾ ਟੇਕਿਆ ਤੇ ਰਾਗੀ ਸਿੰਘ ਨਾਲ ਗੁਰਮੁਖ ਮੈਂ ਉਹਨਾਂ ਨੂੰ ਰੋਜ਼ ਮੱਥਾ ਟੇਕਦਾ, ਉਹਨਾਂ ਦੇ ਮਨ 'ਚ ਭੋਰਾ ਜਿੰਨਾ ਵੀ ਤੌਂਕਲਾ ਨਹੀਂ, ਬੜੇ ਟਿਕਾਰ ਨਾਲ ਕੀਰਤਨ ਕੀਤਾ ਉਹਨਾਂ ਗੁਰੂ ਕੇ ਰਾਗੀ ਸਿੰਘਾਂ ਨੇ। ਔਰ ਇੱਕ ਅਸੀਂ ਪ੍ਰਚਾਰ ਨਹੀਂ ਕਰਦੇ, ਇਸ ਘੱਲੂਘਾਰੇ ਦੇ ਵਿੱਚ ਇੱਕ ਭਾਈ ਅਮਰੀਕ ਸਿੰਘ ਨਾਮ ਦਾ ਰਾਗੀ ਸਿੰਘ ਵੀ ਸ਼ਹੀਦ ਹੋਇਆ ਕੀਰਤਨ ਕਰਦਾ, ਉਹਨੇ ਕੀਰਤਨ ਨਹੀਂ ਰੋਕਿਆ ਪਰ ਜਾਨ ਦੇ ਦਿੱਤੀ। ਇਹ ਮੈਨੂੰ ਆਪਣੇ ਭਰਾਵਾਂ ਕੌਮ ਤੇ ਗਿਲਾ ਵੀ ਅਸੀਂ ਭਾਈ ਅਮਰੀਕ ਸਿੰਘ ਦਾ ਨਾਂ ਤਾਂ ਲੈਨੇ ਪਰ ਅਮਰੀਕ ਸਿੰਘ ਰਾਗੀ ਦਾ ਨਹੀਂ ਲੈਂਦੇ, ਜਿਹਨੇ ਆਪਣੇ ਜੀਵਨ ਦੇ ਨਾਲੋਂ ਗੁਰੂ ਕੇ ਕੀਰਤਨ ਨੂੰ ਪਹਿਲ ਦਿੱਤੀ ਤੇ ਗੁਰੂ ਰਾਮਦਾਸ ਦੇ ਦਰਬਾਰ ਵਿੱਚ ਕੀਰਤਨ ਕਰਦਾ ਭਾਈ ਅਮਰੀਕ ਸਿੰਘ ਰਾਗੀ ਸ਼ਹੀਦ ਹੋ ਗਿਆ। ਮੁੜ ਕੇ ਗੁਰਮੁਖੋ ਦੂਜੀ ਮੌਤ ਜਿਹੜੀ ਗੁਰੂ ਰਾਮਦਾਸ ਸਰਾਂ ਵਾਲੇ ਪਾਸੇ ਡਿਉਢੀ ਹੈ ਨਾ, ਉਸ ਡਿਉਢੀ ਵਿੱਚ ਕੋਈ ਗੁਰੂ ਕਾ ਲਾਲ ਬੈਠਾ ਸੀ ਐਂ ਇਕੱਠਾ ਹੋ ਕੇ, ਉਹਨੂੰ ਗੋਲੀ ਵੱਜੀ ਤੇ ਉਹ ਵੀ ਡਿੱਗ ਪਿਆ। ਤੀਜੀ ਮੌਤ ਮੈਂ ਉਸ ਦਿਨ ਵੇਖੀ ਜੇ ਜਿਹੜੀ ਆ ਬਰਾਂਡਾ ਬਾਬਾ ਦੀਪ ਸਿੰਘ ਵਾਲੀ ਬਾਈ, ਇੱਕ ਸਾਡੀ ਬੀਬੀ ਭੈਣ ਕੋ ਆਪਣੇ ਬੱਚਿਆਂ ਨੂੰ ਬੱਚੇ ਨੂੰ ਲੈ ਕੇ ਬੈਠੀ ਸੀ, ਉਹਨੂੰ ਗੋਲੀ ਵੱਜੀ ਤੇ ਮੇਰੇ ਵੇਂਹਦਿਆਂ ਵੇਂਹਦਿਆਂ ਉਹ ਟੇਢੀ ਹੋ ਗਈ। ਮੈਂ ਤਿੰਨ ਮੌਤਾਂ ਇਹ ਤਿੰਨ ਜਨਵਰੀ ਨੂੰ ਇਹਨਾਂ ਅੱਖਾਂ ਨਾਲ ਵੇਖੀ।
ਮੁੜ ਕੇ ਮੈਂ ਅਕਾਲ ਤਖਤ ਸਾਹਿਬ ਗਿਆ। ਮੇਰੇ ਪਿੰਡ ਤੋਂ ਇੱਕ ਪਿੰਡ ਦੋ ਮੀਲ ਤੇ ਮਨਾਵਾ ਬੜਾ ਇਤਿਹਾਸਕ ਪਿੰਡ ਹੈ, ਜਿੱਥੋਂ ਦੇ ਭਾਈ ਲੱਖੂ ਜੀ ਹੋਏ ਨੇ। ਉਸ ਭਾਈ ਲੱਖੂ ਦੀ ਔਲਾਦ ਵਿੱਚੋਂ ਭਾਈ ਸੁਜਾਨ ਸਿੰਘ, ਜਿਹੜਾ Sant Baba ਕਰਤਾਰ ਸਿੰਘ ਦੇ ਪਿਆਰ ਵਿੱਚ ਉਹਨੇ ਪੁਲਿਸ ਦੀ ਨੌਕਰੀ ਛੱਡ ਕੇ ਤੇ ਗੁਰਮੁਖੋ ਜਥੇ 'ਚ ਰਲ ਗਿਆ, ਉਹ ਉਸ ਅਸਲੇ ਦਾ ਇੰਚਾਰਜ ਸੀ। ਤੇ ਮੈਂ ਕੋਲ ਗਿਆ ਤੇ ਮੈਨੂੰ ਕਹਿੰਦਾ ਗਿਆਨੀ ਜੀ ਕਿ ਮੈਂ ਕਿਹਾ ਵੀ ਚਾਚਾ ਮੈਂ ਵੀ ਕਾਬੂ ਆ ਗਿਆ। ਕਹਿਣ ਲੱਗਾ ਥੋੜੀ ਜਿਹੀ ਸੇਵਾ ਕਰ। ਤਾਂ ਉਹਨਾਂ ਨੇ ਮੈਨੂੰ ਕਹਿਣ ਲੱਗੇ ਇੱਥੋਂ ਤਿੰਨ ਸੌ ਗੋਲੀ ਲੈ ਲਾ, ਹਥਿਆਰ ਲੈ ਲਾ ਔਰ ਇਹ ਸਿੰਘਾਂ ਨੂੰ ਦੇ ਲਾ। ਜਦੋਂ ਆਪਾਂ ਇਸ ਪਾਸੇ ਤੋਂ ਜਾਂਦੇ ਤੇ ਜਿੱਥੇ ਗਿੱਲੇ ਕੱਪੜੇ ਜਮ੍ਹਾਂ ਕਰਾਉਣੇ ਨਾ, ਇਹ ਕਮਰਾ ਸਾਡੇ ਕੋਲ ਉਸ ਮੌਕੇ ਸੀ। ਮੇਰੇ ਨਾਲ ਭਾਈ ਮਨਵੀਰ ਸਿੰਘ ਝੇੜੂ, ਲੱਖਾ ਸਿੰਘ ਨਾਗੋਕੇ, ਭਾਈ ਗੁਰਮੇਜ ਸਿੰਘ ਫੱਤੂ ਢੀਂਗਾ, ਭਾਈ ਬਲਵਿੰਦਰ ਸਿੰਘ ਖੋਜਕੀਪੁਰ, ਇਹ ਸਾਰੇ ਜਣੇ ਅਸੀਂ ਉਸ ਕਮਰੇ ਵਿੱਚ ਰਹਿੰਦੇ ਸੀ। ਤੇ ਮੈਨੂੰ ਭਾਈ ਸੁਜਾਨ ਸਿੰਘ ਨੇ ਆਖਿਆ ਵੀ ਉਹ ਜਿਹੜੇ ਫੌਜੀ ਫੌਜ ਚੋਂ ਆਏ ਨੇ ਨਾ ਸੇਵਾ ਕਰਨੀ, ਇਹ ਉਹਨਾਂ ਨੂੰ ਦੇ ਦੇ। ਇਹਦੇ ਨਾਲ ਮੈਂ ਕਾਰ ਸੇਵਾ ਵਾਲੇ ਬਾਬਿਆਂ ਨੂੰ ਮੱਥਾ ਟੇਕਦਾ। ਚਾਲੀ ਸਿੰਘ ਬਾਬਾ ਸ਼ੀਸ਼ਾ ਸਿੰਘ ਕੋਲ ਗਏ, ਕਿਉਂਕਿ ਉਹਨਾਂ ਦੀ ਸੇਵਾ ਸੀ ਹਜ਼ੂਰ ਸਾਹਿਬ। ਕਹਿੰਦੇ ਬਾਬਾ ਜੀ ਆਪਾਂ ਚਾਲੀਆਂ ਦੀ ਗੱਲ ਕਰਦੇ, ਚਾਲੀ ਮੁਕਤਿਆਂ ਦੀ, ਅਸੀਂ ਗੁਰੂ ਰਾਮਦਾਸ ਦੇ ਦਰ ਤੇ ਚਾਲੀ ਸੇਵਾਦਾਰ ਗੁਰੂ ਰਾਮਦਾਸ ਨੂੰ ਸੀਸ ਭੇਟ ਕਰਨਾ ਚਾਹੁੰਦੇ, ਸਾਡੀ ਅਰਦਾਸ ਕਰੋ। ਔਰ ਉਹਨਾਂ ਚਾਲੀ ਸਿੰਘਾਂ ਨੇ ਗੁਰਮੁਖੋ ਹਜ਼ੂਰ ਸਾਹਿਬ ਅਰਦਾਸ ਕਰਕੇ ਇੱਥੇ ਆਏ ਔਰ ਜਨਰਲ ਸ਼ਬੇਗ ਸਿੰਘ ਨੇ ਉਹਨਾਂ ਨੂੰ ਹਥਿਆਰ ਚਲਾਉਣੇ ਸਿਖਾਏ ਔਰ ਉਹ ਵੀ ਗੁਰਮੁਖੋ ਉਸ ਮੌਕੇ ਉਹਦੇ ਵਿੱਚ ਸ਼ਾਮਲ ਸਨ। ਚਾਰ ਤਰੀਕ ਨੂੰ ਜਨਰਲ ਸ਼ਬੇਗ ਸਿੰਘ ਨੇ ਸੰਤ ਬਾਬਾ ਜਰਨੈਲ ਸਿੰਘ ਰਾਏ ਦਿੱਤੀ, ਬਾਬਾ ਜੀ ਆਪਾਂ ਪਤਲੀ ਲੜਦੇ ਹਾਂ ਤੇ ਜੇ ਆਪਣੀ ਧੀ ਭੈਣ ਦੀ ਬੇਪਤੀ ਹੋਈ ਤਾਂ ਸਾਡੇ ਲੜਨ ਦਾ ਕੀ ਮਤਲਬ? ਕਹਿਣ ਲੱਗੇ ਜਨਰਲ ਸਾਹਿਬ ਤੁਹਾਡੀ ਗੱਲ ਨਹੀਂ ਸਮਝੇ। ਕਹਿੰਦੀ ਜੇ ਆਪਾਂ ਬੀਬੀਆਂ ਨੂੰ ਬਾਹਰ ਕੱਢ ਦਈਏ। ਉਹ ਸਾਰਿਆਂ ਨੂੰ ਇਕੱਠਿਆਂ ਕੀਤਾ ਗਿਆ, ਸਾਰੀਆਂ ਬੀਬੀਆਂ ਚਲੀਆਂ ਗਈਆਂ। ਇੱਕ ਬੱਚੀ ਦੇ ਸਮਾਨ ਤੇ ਮੈਂ ਉਹਨੂੰ ਭੈਣ ਕਵਾਂਗਾ, ਕਿਉਂਕਿ ਉਦੋਂ ਛੋਟੀ ਉਮਰ ਦੀ ਸੀ ਤੇ ਉਹ ਮੇਰੇ ਅਮਰੀਕ ਸਿੰਘ ਦੀ ਉਹ ਬਰਾਬਰ ਦੀ ਸੀ ਤੇ ਉਹ ਅਮਰੀਕ ਸਿੰਘ ਛੋਟਾ ਹੈ। ਇੱਕ ਬੀਬੀ ਓਂਕਾਰ ਕੌਰ ਜਿਹੜੀ ਲੜਕੀਆਂ ਦੀ ਫੈਡਰੇਸ਼ਨ ਦੀ ਪ੍ਰਧਾਨ ਸੀ ਅਮਰੀਕ ਸਿੰਘ ਦੇ ਬਰਾਬਰ, ਉਹ ਕਹਿਣ ਲੱਗੀ ਭਾਊ ਭਰਾਵਾਂ ਨਾਲੇ ਭੈਣਾਂ ਨਾਲੇ ਹੇਰਾ ਫੇਰੀਆਂ। ਕਹਿਣ ਲੱਗਾ ਮੈਂ ਸਮਝਿਆ ਨਹੀਂ ਓਂਕਾਰ। ਕਹਿਣ ਲੱਗੀ ਭਾਊ ਤੂੰ ਸ਼ਹੀਦ ਹੋਣ ਲੱਗਾ, ਤੂੰ ਲੜਕਿਆਂ ਦਾ ਪ੍ਰਧਾਨ ਹੈ, ਮੈਂ ਲੜਕੀਆਂ ਦੀ ਪ੍ਰਧਾਨ, ਭਾਊ ਮੈਂ ਨਹੀਂ ਜਾਣਾ। ਔਰ ਉਹ ਬੀਬੀ ਜਿਹੜੀ ਫੈਡਰੇਸ਼ਨ ਦੀ ਪ੍ਰਧਾਨ ਸੀ ਨਾ, ਉਹਦਾ ਨਾਮ ਸੀ ਓਂਕਾਰ ਓਂਕਾਰ ਕੌਰ, ਹਰਿਆਣੇ ਦੀ ਰਹਿਣ ਵਾਲੀ ਸੀ। ਉਹ ਬਾਬੇ ਅਟਲ ਦਾ ਵਾਲੀ ਥਾਂ ਤੇ ਗੁਰਮੁਖੋ ਜੰਗ ਕਰਦੀ ਸ਼ਹੀਦ ਹੋਈ ਬੀਬੀ ਓਂਕਾਰ ਕੌਰ। ਇੱਥੇ ਬਸ ਨਹੀਂ, ਇਹਦੇ ਨਾਲ ਜਦੋਂ ਜਿਹੜਾ ਜਿਹੜਾ ਰਿਸ਼ਪਾਲ ਸਿੰਘ ਪੀਏ ਸੀ ਨਾ, ਉਹਦੇ ਸਹੁਰੇ ਸਨ ਬਰਿਆਰ ਪਿੰਡ ਗੁਰਦਾਸਪੁਰ ਦੇ ਲਾਗੇ। ਉਹ ਕਹਿਣ ਲੱਗੇ ਸੰਤ ਜੀ ਸਾਡੀਆਂ ਲਾਵਾਂ ਤੁਸਾਂ ਪੜ੍ਹੀਆਂ ਸਨ ਲੰਗਰ ਦੇ ਉੱਪਰ, ਤੇ ਰਾਗੀਆਂ ਨੇ ਸ਼ਬਦ ਪੜ੍ਹਿਆ ਸੀ ਭਾਈ ਗੁਰਸ਼ਰਨ ਸਿੰਘ ਨੇ, ਸਭੇ ਸਾਕ ਕੁੜਾਵੇ ਡਿੱਠੇ ਤੋਂ ਪੱਲੇ ਤੈੜੇ ਲਾਗੀ, ਇਸ ਬਾਕੀ ਰਿਸ਼ਤੇ ਝੂਠੇ ਨੇ ਤੇ ਮੈਂ ਇਹ ਨਿੱਕਾ ਜਿਹਾ ਪੁੱਤ ਤੇ ਪਤੀ ਨੂੰ ਛੱਡ ਕੇ ਕਿਵੇਂ ਚਲੀ ਜਾ। ਉਸ ਮੌਕੇ ਉਹਦਾ ਬੱਚਾ ਜਿਹੜਾ ਸੀ ਨਾ, ਉਹ ਸੋਲਾਂ ਦਿਨਾਂ ਦਾ ਸੀ ਉਸ ਦਿਨ। ਅਗਲੇ ਦਿਨ ਗੁਰਮੁਖੋ ਉਹ ਨਹੀਂ ਗਈ ਤੇ ਉਹਦੇ ਪਤੀ ਨੇ ਬੱਚਾ ਚੁੱਕਿਆ ਸੀ, ਗੋਲੀ ਵੱਜੀ ਤੇ ਬੀਬੀ ਦਾ ਪਤੀ ਤੇ ਪੁੱਤ ਵੀ ਚਲਾ ਗਿਆ। ਔਰ ਮੁੜ ਕੇ ਉਸ ਬੀਬੀ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨੇ ਪੰਜ ਸਾਲ ਜੇਲ੍ਹ ਕੱਟੀ। ਔਰ ਇਹਦੇ ਨਾਲ ਮੈਂ ਤੁਹਾਡੇ ਪਿੰਡ ਦੀ ਗੱਲ ਕਹਿ ਕੇ ਸਮਾਪਤੀ ਕਰਾਂ। ਤੁਹਾਡੇ ਇਲਾਕੇ ਦਾ ਜਦੋਂ ਆਪਾਂ ਮੈਥੀ ਤੋਂ ਅੰਮ੍ਰਿਤਸਰ ਨੂੰ ਜਾਂਦੇ ਹਾਂ ਤੇ ਰਾਹ 'ਚ ਪਿੰਡ ਆਉਂਦਾ ਹੈ ਭਾਈ ਮੋਹਨ ਸਿੰਘ ਦਾ। ਇਹ ਬ੍ਰਾਹਮਣ ਸੀ, ਇਹਦੇ ਪਿਤਾ ਡਾਕੀਏ ਸਨ ਤੇ ਜਦੋਂ ਉਹਨੇ ਡਾਕ ਵੰਡਣ ਆਉਣਾ ਤੇ ਗੁਰਦੁਆਰੇ ਕਦੇ ਉਹਨੇ ਪ੍ਰਸ਼ਾਦਾ ਛਕਣਾ ਤੇ ਕਦੇ ਚਾਹ ਪੀਣੀ ਤੇ ਸੰਤਾਂ ਦੇ ਨਾਲ ਉਹਨੇ ਗੱਲਾਂ ਬਾਤਾਂ ਕਰਨੀਆਂ ਤੇ ਕਹਿਣਾ ਸੰਤ ਜੀ ਮੈਂ ਤੁਹਾਨੂੰ ਭਰਾ ਸਮਝਦਾ। ਤੇ ਸੰਤ ਕਹਿਣ ਲੱਗੇ ਰਾਮ ਲਾਲਾ ਸੁੱਕਾ ਭਰਾ ਹੀ ਸਮਝਦਾ ਕਿ ਭਰਾ ਬਣਨਾ ਵੀ? ਕਹਿਣ ਲੱਗੇ ਜੀ ਬਣਾ ਲਓ। ਉਹਨੇ ਅੰਮ੍ਰਿਤ ਛਕ ਲਿਆ, ਜਿਹੜਾ ਸੂਰਾ ਪੱਡਾ ਪਿੰਡ ਹੈ ਉੱਥੋਂ ਦਾ ਸੀ, ਅੰਮ੍ਰਿਤ ਛਕ ਲਿਆ, ਉਹਦੇ ਪਰਿਵਾਰ ਨੇ ਛਕ ਲਿਆ। ਔਰ ਉਹਦਾ ਇੱਕ ਸੁਪੁੱਤਰ ਸੀ ਭਾਈ ਮੋਹਰ ਸਿੰਘ ਗਿਆਨੀ।
ਉਹ ਬਾਬੇ ਦੀਪ ਸਿੰਘ ਦੇ ਸਥਾਨ ਤੇ ਰਹਿੰਦਾ ਸੀ। ਮੈਂ ਉਹਨੂੰ ਸਵਾਸ ਸਵਾਸ ਨਮਸਕਾਰ ਕਰਦਾ ਇਹੋ ਜਿਹੇ ਬਹਾਦਰ ਗੁਰੂ ਕੇ ਲਾਲ ਨੂੰ। ਮੈਂ ਮੰਜੀ ਸਾਹਿਬ ਕਥਾ ਕਰਦਾ ਹੁੰਦਾ ਸਾਂ ਤੇ ਮੇਰੇ ਨਾਲ ਸਿਆਣਾ ਸੀ, ਮੈਂ ਅਜੇ ਜੂਨੀਅਰ ਸਾਂ, ਮੈਨੂੰ ਇੰਨੀ ਬਹੁਤੀ ਵਧੀਆ ਕਥਾ ਨਹੀਂ ਸੀ ਆਉਂਦੀ, ਮੈਂ ਵਿਦਵਾਨ ਨਹੀਂ ਸਾਂ। ਤੇ ਮੈਂ ਪੋਥੀ ਲੈ ਕੇ ਉਹਨਾਂ ਕੋਲ ਗਿਆ, ਮੈਂ ਕਿਹਾ ਗਿਆਨੀ ਜੀ ਮੈਨੂੰ ਇਹਦੇ ਅਰਥ ਨਹੀਂ ਆਉਂਦੇ ਤੇ ਕਿਰਪਾ ਕਰਕੇ ਸਮਝਾ ਦਿਓ। ਤੇ ਕਹਿੰਦਾ ਗਿਆਨੀ ਜੀ ਇਹ ਡਿਊਟੀਆਂ ਤੁਹਾਨੂੰ ਦਿੱਤੀਆਂ ਨੇ ਕਥਾ ਕਰਨੀਆਂ, ਸਾਡੀ ਅਰਦਾਸ ਕਰੋ ਅਸੀਂ ਸ਼ਹੀਦ ਹੋ ਕੇ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਪਹੁੰਚੀਏ। ਮੈਨੂੰ ਕਹਿਣ ਲੱਗਾ ਗਿਆਨੀ ਜੀ ਕਥਾ ਹੁਣ ਤੁਸੀਂ ਕਰੋ, ਅਸੀਂ ਨਹੀਂ ਜੇ ਕਰਨੀ, ਜਾਓ। ਮੈਂ ਚੁੱਪ ਕਰਕੇ ਠੰਡਾ ਹੋ ਕੇ ਆ ਗਿਆ। ਜਦੋਂ ਟੈਂਕ ਅੰਦਰ ਵੜਿਆ ਨਾ, ਮੈਂ ਕਹਿ ਰਿਹਾ ਮੇਰਾ ਕਾਲਜਾ ਪਾੜਦਾ, ਨਿੱਕੀਆਂ ਦੋ ਮਾਸੂਮ ਬੱਚੀਆਂ ਉਹਨਾਂ ਦੇ ਲੱਕ ਦੇ ਨਾਲ ਉਹਨੇ ਬਰੂਦ ਬੰਨ੍ਹ ਕੇ ਟੈਂਕ ਦੇ ਥੱਲੇ ਕੀਤੀਆਂ। ਦੋ ਧੀਆਂ ਟੈਂਕ ਦੇ ਥੱਲੇ ਉਹ ਬੱਚੀਆਂ ਆਈਆਂ, ਬਰੂਦ ਚੱਲਿਆ, ਟੈਂਕ ਟੁੱਟ ਗਿਆ। ਘਰਵਾਲੀ ਨੂੰ ਕਹਿਣ ਲੱਗਾ ਜੈਕਾਰਾ ਛੱਡੀਏ। ਜਦੋਂ ਜੈਕਾਰਾ ਛੱਡਿਆ ਉਸ ਪਾਸੇ ਨੂੰ ਉਹਨਾਂ ਨੇ ਆਪਣੀਆਂ ਬੰਦੂਕਾਂ ਕਰਕੇ ਮੋਹਰ ਸਿੰਘ ਤੇ ਮੋਹਰ ਸਿੰਘ ਦੀ ਪਤਨੀ ਨੂੰ ਵੀ ਸ਼ਹੀਦ ਕਰ ਦਿੱਤਾ। ਮੇਰੇ ਕਹਿਣ ਤੋਂ ਭਾਵ ਨਮਸਕਾਰ ਉਹਨਾਂ ਗੁਰੂ ਕੇ ਸਿੱਖਾਂ ਨੂੰ। ਆਪਾਂ ਤਾਂ ਬੱਚਿਆਂ ਨੂੰ ਖਿੱਚ ਖਿੱਚ ਕੇ ਕਹਿੰਦੇ ਪੁੱਤ ਠੰਡ ਬੜੀ ਹੈ, ਠੰਡ ਨਾ ਲੱਗ ਜਾਏ, ਲੇਕਿਨ ਇੱਕ ਬਾਪ ਆਪਣੀ ਧੀ ਨੂੰ ਟੈਂਕ ਦੇ ਥੱਲੇ ਪਾਉਂਦਾ ਹੈ। ਇਹ ਨੇ ਗੁਰੂ ਗੋਬਿੰਦ ਸਿੰਘ ਅੰਮ੍ਰਿਤ ਦੀ ਤਾਕਤ, ਇਹ ਨੇ ਉਹ ਸ਼ਹੀਦ। ਔਰ ਉਹਦੀ ਇੱਕ ਬੱਚੀ ਕੁਦਰਤੀ ਤੌਰ ਤੇ ਬਾਹਰ ਕਿਸੇ ਰਿਸ਼ਤੇਦਾਰ ਕੋਲ ਗਈ ਹੋਵੇਗੀ, ਉਹ ਬਚ ਗਈ। ਬਾਬਾ ਠਾਕੁਰ ਸਿੰਘ ਹੋਰਾਂ ਨੇ ਉਸ ਬੀਬੀ ਨੂੰ ਵਿਆਹਿਆ ਔਰ ਉਸ ਮੌਕੇ ਉਹ ਬੀਬੀ ਕੈਨੇਡਾ ਵਿੱਚ ਹੈ। ਔਰ ਗੁਰਮੁਖੋ ਪੰਜ ਤਰੀਕ ਨੂੰ ਜਨਰਲ ਸ਼ਬੇਗ ਸਿੰਘ ਜਿਹੜਾ ਸੀ ਨਾ, ਉਹ ਦਰਸ਼ਨ ਜੋੜੀ ਦੇ ਅੱਗੇ ਬਹੁਤ ਸੀਰੀਅਸ ਫੱਟੜ ਹੋ ਗਿਆ। ਉਹਨੂੰ ਚੁੱਕ ਕੇ ਅਕਾਲ ਤਖਤ ਸਾਹਿਬ ਲਗਾਇਆ ਤੇ ਕਹਿਣ ਲੱਗਾ ਸੰਤ ਜੀ ਮੈਂ ਤਾਂ ਯਾਰੀ ਨਿਭਾ ਦਿੱਤੀ ਜੇ। ਤੇ ਸੰਤ ਕਹਿਣ ਲੱਗੇ ਜਨਰਲ ਸਾਹਿਬ ਮੈਂ ਤੁਹਾਡੀ ਕੀ ਸੇਵਾ ਕਰਾਂ? ਕਹਿਣ ਲੱਗਾ ਜੀ ਮੇਰੀ ਇਹ ਅਰਦਾਸ ਕਰੋ ਕਿ ਮੈਂ ਵਾਰ-ਵਾਰ ਸਿੱਖਾਂ ਦੇ ਘਰ ਜਨਮ ਲੈ ਕੇ ਮੈਂ ਸ਼ਹੀਦ ਹੁੰਦਾ ਰਵਾਂ, ਇਹ ਮੇਰੀ ਅਰਦਾਸ ਕਰੋ। ਇੰਨੀ ਗੱਲ ਕਹੀ ਤੇ ਭਾਈ ਸ਼ਬੇਗ ਸਿੰਘ ਦਾ ਸਰੀਰ ਠੰਡਾ ਹੋ ਗਿਆ ਕਿਉਂਕਿ ਫੱਟੜ ਜ਼ਿਆਦਾ ਸੀ। ਉਪਰੰਤ ਭਾਈ ਅਮਰੀਕ ਸਿੰਘ ਕਹਿਣ ਲੱਗਾ ਬਾਬਾ ਜੀ ਹੁਣ ਗੱਲਾਂ ਟਾਈਮ ਨਹੀਂ ਆਪਣੇ ਕੋਲ ਇੰਤਜ਼ਾਰ ਕਰਨ ਦਾ, ਮੈਨੂੰ ਮੌਕਾ ਦਿਓ। ਜਿਹੜੇ ਪਾਸੇ ਤੋਂ ਆਪਾਂ ਪੌੜੀਆਂ ਉਤਰਦੇ ਹਾਂ, ਅਜੇ ਪੌੜੀ ਤੋਂ ਥੱਲੇ ਉਤਰਨ ਲੱਗਾ ਤੇ ਗੁਰਮੁਖ ਉਹਦੇ ਤੇ ਫੈਰ ਹੋਏ, ਖੱਬਾ ਪਾਸਾ ਉੱਡ ਗਿਆ ਤੇ ਝੰਡੇ ਬੁੰਗੇ ਕੋਲ ਆ ਕੇ ਭਾਈ ਅਮਰੀਕ ਸਿੰਘ ਦਾ ਸਰੀਰ ਛਾਨੀ ਹੋ ਗਿਆ ਤੇ ਡਿੱਗ ਪਿਆ। ਜਦੋਂ ਭਾਈ ਅਮਰੀਕ ਸਿੰਘ ਦੇ ਸ਼ਹੀਦ ਹੋਣ ਦਾ ਪਤਾ ਸੰਤ ਜਰਨੈਲ ਸਿੰਘ ਲੱਗਾ ਤੇ ਕਹਿਣ ਲੱਗੇ ਭਾਈ ਅਮਰੀਕ ਸਿੰਘ ਨੇ ਆਪਣੇ ਬਾਪ ਦੀ ਪੱਗ ਮੇਰੇ ਸਿਰ ਤੇ ਰੱਖੀ ਤੇ ਜਰਨੈਲ ਸਿੰਘ ਹੁਣ ਤੈਨੂੰ ਵੀ ਇੰਤਜ਼ਾਰ ਨਹੀਂ ਕਰਨੀ ਚਾਹੀਦੀ। ਉਹ ਵੀ ਉਸੇ ਥਾਣੀ ਥੱਲੇ ਉਤਰੇ ਤੇ ਝੰਡੇ ਬੁੰਗਿਆਂ ਦੇ ਕੋਲ ਗੁਰਮੁਖੋ ਉਹ ਵੀ ਕੁਰਬਾਨੀ ਦੇ ਗਏ। ਤੇ ਜਿਹੜੇ ਮੈਂ ਗੁਰੂ ਕੇ ਲਾਲ ਜੀ ਨੇ ਲਾਲਾ ਜਗਤ ਨਾਰਾਇਣ ਨੂੰ ਮਾਰਿਆ ਸੀ ਨਾ Bhai Dalbir Singh ਨੂੰ, ਉਹਦਾ ਸਰੀਰ ਵੀ ਬਿਲਕੁਲ ਭਾਈ ਅਮਰੀਕ ਸਿੰਘ ਦੇ ਲਾਗੇ ਡਿੱਠਾ ਵੇਖਿਆ। ਇਹ ਹੈ ਗੁਰਮੁਖ, ਉਹਨਾਂ ਗੁਰਮੁਖਾਂ ਦੀ ਕੁਰਬਾਨੀ। ਆਪਾਂ ਉਹਨਾਂ ਨੂੰ ਤਾਂ ਚੇਤੇ ਕਰਦੇ ਹਾਂ ਜਿੱਥੇ ਕੋਈ ਸ਼ਹੀਦ ਹੋਇਆ ਹੋਵੇ। ਮੈਂ ਗੱਲ ਕੁਰਾਨ ਦੀ ਕੀਤੀ ਸੀ, ਮੈਂ ਪੜ੍ਹਿਆ ਵੀ ਉੱਥੋਂ ਦੀ ਮਿੱਟੀ ਆਪਾਂ ਮੱਥੇ ਤੇ ਲਾ ਲਈਏ ਤੇ ਆਪਣੇ ਪਾਪ ਧੋਤੇ ਜਾਂਦੇ ਹਨ। ਇਸ ਕਾਰਨ ਕਰਕੇ ਆਪਾਂ ਸ਼ਹੀਦਾਂ ਨੂੰ ਮੱਥਾ ਟੇਕਦੇ ਹਾਂ। ਤੁਸੀਂ ਇਕਾਗਰ ਚਿੱਤ ਹੋ ਕੇ ਸੁਣਿਆ, ਤੁਹਾਡਾ ਧੰਨਵਾਦ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਧੰਨਵਾਦ। ਤੁਸੀਂ ਸਾਡੇ ਲਈ ਅਰਦਾਸ ਕਰੋ ਕਿ ਅਸੀਂ ਜੋ ਤੁਹਾਡੀ ਕੌਮ ਦੇ ਪ੍ਰਚਾਰਕ ਹਾਂ ਕਿ ਕੇਵਲ ਤੇ ਕੇਵਲ ਕਹਿਣ ਤੱਕ ਸੀਮਤ ਨਾ ਹੋਈਏ, ਸਾਡੀ ਕਹਿਣੀ ਤੇ ਕਥਨੀ ਇੱਕ ਹੋਵੇ। ਇਹ ਮੈਂ ਤੁਹਾਡੇ ਕੋਲ ਭਿੱਖਿਆ ਮੰਗਦਾ। ਦੁਬਾਰਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।